ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਦੇ ਹਾਂ ਪੰਜਾਬੀ ਸਿੰਗਰ Mankirat Aulakh ਬਾਰੇ। Mankirat Aulakh ਇੱਕ ਪੰਜਾਬੀ ਸਿੰਗਰ ਤੇ ਐਕਟਰ ਨੇ। ਉਹਨਾਂ ਦਾ ਜਨਮ 2 ਅਕਤੂਬਰ 1990 ਨੂੰ ਹਰਿਆਣੇ ਦੇ ਫਤਿਹਾਬਾਦ ਜ਼ਿਲ੍ਹੇ ਦੇ ਬਹਿਬਲਪੁਰ ਪਿੰਡ ਵਿੱਚ ਹੋਇਆ। ਉਹ ਇੱਕ ਸਿੱਖ ਪਰਿਵਾਰ ਨਾਲ ਸੰਬੰਧਿਤ ਨੇ। ਉਹਨਾਂ ਦੇ ਪਿਤਾ ਦਾ ਨਾਮ ਨਿਸ਼ਾਂਤ ਸਿੰਘ ਔਲਖ ਹੈ ਤੇ ਉਹਨਾਂ ਦਾ ਇੱਕ ਭਰਾ ਵੀ ਹੈ, ਜਿਹਦਾ ਨਾਮ ਹੈ ਰਵੀਸ਼ੇਰ ਸਿੰਘ ਔਲਖ। ਤੇ Mankirat Aulakh ਸ਼ਾਦੀਸ਼ੁਦਾ ਨੇ, ਵਿਆਹੇ ਹੋਏ ਨੇ ਤੇ ਉਹਨਾਂ ਦਾ ਇੱਕ ਬੇਟਾ ਹੈ ਇਮਤਿਆਜ਼ ਸਿੰਘ ਔਲਖ ਤੇ ਉਹਨਾਂ ਦੇ ਦੋ ਜੁੜਵਾ ਬੇਟੀਆਂ ਪੈਦਾ ਹੋਈਆਂ ਨੇ। ਔਲਖ ਨੇ ਆਪਦਾ ਕਰੀਅਰ ਦੀ ਸ਼ੁਰੂਆਤ 2013 ਦੇ ਵਿੱਚ ਆਪਦੇ ਪਹਿਲੇ ਗੀਤ ਦਰਸ਼ਨ ਕਰਕੇ ਤੋਂ ਕੀਤੀ ਸੀ। ਫਿਰ ਉਸ ਤੋਂ ਬਾਅਦ 'ਚ ਇਹਨਾਂ ਨੇ 2014 ਵਿੱਚ ਕਾਕਾ ਜੀ ਤੋਂ ਸਫਲਤਾ ਪ੍ਰਾਪਤ ਕੀਤੀ ਸੀਗੀ। ਹੁਣ ਆਪਾਂ ਗੱਲ ਕਰਦੇ ਹਾਂ ਕਿ Mankirat Aulakh ਵਿਵਾਦਾਂ 'ਚ ਕਿਵੇਂ ਰਿਹਾ। ਸਿੱਧੂ ਮੂਸੇਵਾਲੇ ਦੀ ਮੌਤ ਤੋਂ ਬਾਅਦ ਮਤਲਬ ਕਈ ਗਰੁੱਪਾਂ ਨੇ ਕਿਹਾ ਕਿ Mankirat Aulakh ਦਾ ਹੱਥ ਹੈ ਇਸ ਦੀ ਮੌਤ ਦੇ ਪਿੱਛੇ।